ਸਕਦਾ, ਕਿਉਂਕਿ ਉਹਦੇ ਸਰੀਰ ਦੇ ਅੰਗ ਬਿਲਕੁਲ ਠੀਕ ਨਹੀਂ ਹਨ। ਤੇ ਇਹਨੇ ਦੱਸਿਆ ਵੀ ਮੈਂ ਟੋਕਰੀ ਤੋਂ ਬਾਹਰ ਨਿਕਲਿਆ ਤੇ ਰਿੜ੍ਹ ਰਿੜ੍ਹ ਕੇ ਤੇ ਹੌਲੀ ਹੌਲੀ ਇਸ ਪਾਣੀ ਵਿੱਚ ਜਾ ਕਰਕੇ ਇਸ਼ਨਾਨ ਕੀਤਾ।
ਭਇਆ ਆਰੋਗ ਅੰਗ ਤਨ ਸੁੰਦਰ।
ਤੇ ਕਹਿਣ ਲੱਗਿਆ, ਇਸ ਅੰਮ੍ਰਿਤ ਵਿੱਚ ਇਸ਼ਨਾਨ ਕਰਕੇ ਮੇਰਾ ਜਿਹੜਾ ਰੋਗ ਸੀ ਉਹ ਦੂਰ ਹੋ ਗਿਆ ਤੇ ਮਾਲਕ ਦੀ ਕਿਰਪਾ ਨਾਲ ਮੈਨੂੰ ਅਰੋਗਤਾ ਮਿਲੀ।
ਮੈਂ ਪਤ ਸੋ ਨਾ ਭਰਮ ਉਰ ਅੰਦਰ।
ਤੇ ਕਹਿਣ ਲੱਗਿਆ ਵੀ ਇਸ ਕਰਕੇ ਮੈਂ ਸਾਰਾ ਜਿਹੜਾ ਬਿਰਤਾਂਤ ਸੀ, ਜੋ ਕੁਝ ਮੇਰੇ ਨਾਲ ਵਾਪਰਿਆ, ਮੈਂ ਤੈਨੂੰ ਦੱਸ ਦਿੱਤਾ। ਹੁਣ ਤੂੰ ਭਰਮ ਨਾ ਕਰ, ਕਿਉਂਕਿ ਮੈਂ ਹੀ ਤੇਰਾ ਪਤੀ ਹਾਂ।
ਮਿਲੋ ਆਨ ਮੋਕੋ ਅਬ ਪਿਆਰੀ।
ਤੇ ਕਹਿਣ ਲੱਗਿਆ, ਹੇ ਪਿਆਰੀ, ਹੁਣ ਤੂੰ ਮੈਨੂੰ ਆ ਕਰਕੇ ਮਿਲ। ਹੁਣ ਇਹਨਾਂ ਗੱਲਾਂ ਤੋਂ ਸਾਨੂੰ ਸਿੱਖਿਆ ਪਤਾ ਕੀ ਮਿਲਦੀ ਹੈ ਕਿ ਸਾਨੂੰ ਇੱਕ ਦੂਜੇ ਤੇ ਭਰੋਸਾ ਰੱਖ ਕੇ, ਇੱਕ ਦੂਜੇ ਤੇ ਵਿਸ਼ਵਾਸ ਰੱਖ ਕੇ ਵਧੀਆ ਜੀਵਨ ਜਿਉਣਾ ਚਾਹੀਦਾ। ਜੇ ਪਤੀ ਪਤਨੀ ਦਾ ਆਪਸ ਵਿੱਚ ਪਿਆਰ ਹੋਵੇ ਨਾ, ਤਾਂ ਕੋਈ ਵੀ ਤੁਹਾਡੇ ਰਿਸ਼ਤੇ ਵਿੱਚ ਤਰੇੜ ਨਹੀਂ ਪਾ ਸਕਦਾ। ਅਸੀਂ ਕਹਿੰਦੇ ਵੀ ਫਲਾਣੇ ਨੇ ਆ ਕੇ ਸਾਡਾ ਰਿਸ਼ਤਾ ਤੋੜਤਾ ਜੀ, ਕਹਿੰਦੇ ਨਾ ਵੀ ਸੱਸ ਸਹੁਰੇ ਕਰਕੇ ਰਿਸ਼ਤਾ ਟੁੱਟ ਗਿਆ ਜੀ, ਗੁਆਂਢੀਆਂ ਕਰਕੇ ਰਿਸ਼ਤਾ ਟੁੱਟ ਗਿਆ। ਕੋਈ ਤੁਹਾਡੇ ਰਿਸ਼ਤੇ ਨੂੰ ਨਹੀਂ ਤੋੜ ਸਕਦਾ। ਰਿਸ਼ਤਾ ਜੋੜਨਾ, ਰਿਸ਼ਤਾ ਤੋੜਨਾ, ਇਹ ਤੁਹਾਡੇ ਹੱਥ ਦੀ ਗੱਲ ਹੈ। ਜਦੋਂ ਤੁਹਾਨੂੰ ਇੱਕ ਦੂਜੇ ਤੇ ਵਿਸ਼ਵਾਸ ਹੀ ਨਹੀਂ ਹੈ, ਜਾਂ ਤੁਸੀਂ ਇੱਕ ਦੂਜੇ ਦੇ ਵਿਸ਼ਵਾਸ ਤੇ ਖਰੇ ਨਹੀਂ ਉਤਰੇ, ਤੁਸੀਂ ਆਪਣੇ ਜੀਵਨ ਦੀ ਮਰਜ਼ਾਦਾ ਤੋਂ ਬਾਹਰ ਚਲੇ ਗਏ, ਫਿਰ ਭਾਈ ਦੂਜੇ ਨੂੰ ਆਪਾਂ ਦੋਸ਼ ਕਿਉਂ ਦੇਈਏ? ਮਹਾਰਾਜ ਕਹਿੰਦੇ, ਦੱਦਾ ਦੋਸ਼ ਨ ਦਿਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਹੁਣ ਜੇ ਪਤਨੀ ਪਤੀ ਤੋਂ ਵਿਪਰੀਤ ਚੱਲਦੀ ਹੈ, ਇਹਦੇ ਵਿੱਚ ਕਿਸੇ ਦੂਜੇ ਦਾ ਕੀ ਦੋਸ਼ ਹੈ ਭਾਈ? ਜੇ ਪਤੀ ਆਪਣੀ ਪਤਨੀ ਤੋਂ ਵਿਪਰੀਤ ਚੱਲਦਾ, ਉਲਟ ਚੱਲਦਾ, ਮਰਜ਼ਾਦਾ ਵਿੱਚ ਨਹੀਂ ਰਹਿੰਦਾ, ਇਹਦੇ ਵਿੱਚ ਦੂਜੇ ਦਾ ਕੀ ਦੋਸ਼ ਹੈ ਭਾਈ? ਫਿਰ ਰਿਸ਼ਤਾ ਤੇ ਟੁੱਟੇਗਾ ਨਾ। ਮੈਂ ਕੱਲ੍ਹ ਇਹ ਸਾਰਿਆਂ ਤੇ ਗੱਲ ਲਾਗੂ ਹੁੰਦੀ ਹੈ, ਮੇਰੇ ਤੇ ਵੀ ਹੁੰਦੀ ਹੈ, ਮੇਰੀ ਬਾਂਹ ਫੜ ਲਿਓ ਜੇ ਤੁਹਾਨੂੰ ਕਿਤੇ ਲੱਗੇ। ਇਹ ਸਾਰਿਆਂ ਤੇ ਗੱਲ ਲਾਗੂ ਹੁੰਦੀ ਹੈ, ਕਿਉਂਕਿ ਜਦੋਂ ਸਾਡੇ ਜੀਵਨ ਦੀ ਕੋਈ ਮਰਜ਼ਾਦਾ ਨਾ ਰਹੀ, ਸਾਡੇ ਜੀਵਨ ਦਾ ਕੋਈ ਦਾਇਰਾ ਨਾ ਰਿਹਾ, ਅਸੀਂ ਲਛਮਣ ਰੇਖਾ ਤੋਂ ਬਾਹਰ ਚਲੇ ਗਏ, ਅਸੀਂ ਆਪਣੇ ਜੀਵਨ ਦੀਆਂ ਮਰਜ਼ਾਦਾਵਾਂ ਨੂੰ ਭੁੱਲ ਗਏ, ਫਿਰ ਰਿਸ਼ਤਾ ਕਿੱਥੋਂ ਤੱਕ ਨਿਭੇਗਾ ਭਾਈ?
ਫਿਰ ਤੇ ਰਿਸ਼ਤਾ ਟੁੱਟੇਗਾ ਨਾ। ਕੋਈ ਦੋ ਦਿਨ ਚੁੱਪ ਕਰ ਜਾਏਗਾ, ਕੋਈ ਚਾਰ ਦਿਨ ਚੁੱਪ ਕਰ ਜਾਏਗਾ, ਕਿਤੇ ਨਾ ਕਿਤੇ ਜਾ ਕੇ ਤਾਂ ਰਿਸ਼ਤਿਆਂ ਵਿੱਚ ਤਰੇੜ ਆਏਗੀ ਨਾ। ਇਸ ਕਰਕੇ ਪਤੀ ਪਤਨੀ ਜਿਹੜੇ ਹੈ ਉਹਨਾਂ ਨੂੰ ਇੱਕ ਦੂਜੇ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਇੱਕ ਚੰਗਾ ਜੀਵਨ ਹੋਣਾ ਚਾਹੀਦਾ, ਇੱਕ ਦੂਜੇ ਤੇ ਵਿਸ਼ਵਾਸ ਹੋਵੇ ਤੇ ਉਹਦੇ ਵਿਸ਼ਵਾਸ ਨੂੰ ਕਾਇਮ ਰੱਖੇ, ਉਹਦੇ ਵਿਸ਼ਵਾਸ ਨੂੰ ਤੋੜੇ ਨਾ। ਤੇ ਇਸ ਕਰਕੇ ਕਹਿਣ ਲੱਗਿਆ ਵੀ ਮੈਂ ਹੀ ਤੇਰਾ ਪਤੀ ਹਾਂ, ਤੂੰ ਮੈਨੂੰ ਆ ਕਰਕੇ ਮਿਲਣਾ ਕਰ।
ਤੁਬੈ ਪ੍ਰਤਾਪ ਮੁਝ ਭਾ ਸੁਖ ਭਾਰੀ।
ਪਿੰਗਲਾ ਕਹਿਣ ਲੱਗਿਆ ਵੀ ਰਜਨੀ, ਤੇਰੇ ਪ੍ਰਤਾਪ ਕਰਕੇ, ਕਿਉਂਕਿ ਤੇਰੇ ਸਿਦਕ ਕਰਕੇ ਮਾਲਕ ਨੇ ਕਿਰਪਾ ਕੀਤੀ। ਜੇ ਕਿਤੇ ਤੂੰ ਮੈਨੂੰ ਪਹਿਲਾਂ ਹੀ ਛੱਡ ਜਾਂਦੀ ਤੇ ਹੋ ਸਕਦਾ ਮੈਨੂੰ ਅਰੋਗਤਾ ਨਾ ਮਿਲਦੀ। ਤੇਰੇ ਸਿਦਕ ਕਰਕੇ, ਤੇਰੇ ਭਾਣੇ ਵਿੱਚ ਚੱਲਣ ਕਰਕੇ ਹੀ ਮਾਲਕ ਨੇ ਮੇਰੇ ਤੇ ਕਿਰਪਾ ਕੀਤੀ ਹੈ। ਤੁਸੀਂ ਅੱਜ ਵੀ ਦੇਖੋ ਬਹੁਤੇ ਪਰਿਵਾਰਾਂ ਵਿੱਚ ਜਦੋਂ ਪਰਿਵਾਰ ਨੂੰ ਕਾਮਯਾਬੀ ਮਿਲਦੀ ਹੈ, ਪਰਿਵਾਰ ਚੜ੍ਹਦੀ ਕਲਾ ਵਿੱਚ ਜਾਂਦਾ, ਤਾਂ ਬਹੁਤ ਪਰਿਵਾਰ ਜਿਹੜੇ ਕਹਿੰਦੇ ਧੀਏ ਇਹ ਵਾਧਾ ਤੇਰੇ ਕਰਕੇ ਹੋਇਆ, ਤੂੰ ਚੰਗੀ ਸਾਡੇ ਘਰ ਵਿੱਚ ਆਈ, ਸਾਰੇ ਪਰਿਵਾਰ ਨੂੰ ਜੋੜ ਕੇ ਰੱਖਿਆ, ਸੱਸ ਸਹੁਰੇ ਦੀ ਇੱਜ਼ਤ ਕਰਦੀ ਰਹੀ, ਪਤੀ ਦੀ ਇੱਜ਼ਤ ਕਰਦੀ ਰਹੀ, ਤਾਂ ਕਰਕੇ ਸਾਡੇ ਘਰ ਵਿੱਚ ਵਾਧਾ ਹੋਇਆ। ਇੱਦਾਂ ਹੀ ਹੈ ਨਾ। ਹੁਣ ਇਹ ਨਾ ਹੋਵੇ ਵੀ ਘਰ ਵਿੱਚ ਦੋ ਬੰਦੇ ਆ ਗਏ ਤੇ ਪਤੀ ਨੇ ਆਵਾਜ਼ ਮਾਰੀ ਹੋਵੇ ਘਰ ਵਾਲੀ ਨੂੰ ਨਾਲ ਲੈ ਕੇ ਵੀ ਭਾਗ ਮਾਨੇ ਦੋ ਦੋ ਕੋਈ ਆਏ ਐ, ਬਾਹਰੋਂ ਮਿਲਣ ਵਾਸਤੇ ਆਏ, ਤੇ ਚਾਹ ਬਣਾ ਕੇ ਲਿਆ, ਤੇ ਉਹ ਰਸੋਈ ਵਿੱਚ ਜਾ ਕੇ ਗਾਲਾਂ ਕੱਢਦੀ ਰਵੇ ਵੀ ਕਿੱਥੋਂ ਪਿੱਪਲ ਲਾ ਲਏ, ਫੇਰ ਨਹੀਂ ਘਰ ਵਿੱਚ ਵਾਧਾ ਹੋਣਾ। ਉਹ ਮੰਨਣ ਵਾਲੀ ਹੋਵੇ, ਉਹ ਕਹਿਣੇ ਵਿੱਚ ਚੱਲਣ ਵਾਲੀ ਹੋਵੇ ਤੇ ਪਤੀ ਉਹਨੂੰ ਪਿਆਰ ਕਰਦਾ ਹੋਵੇ, ਉਹਦੀ ਇੱਜ਼ਤ ਕਰਦਾ ਹੋਵੇ। ਸੋ ਇੱਕ ਗੱਲ ਚੇਤੇ ਰੱਖਿਓ, ਜਿਹੜਾ ਬੰਦਾ ਆਪਣੇ ਪਰਿਵਾਰ ਦੀ ਇੱਜ਼ਤ ਨਹੀਂ ਕਰ ਸਕਦਾ ਨਾ, ਉਹ ਦੂਜਿਆਂ ਦੀ ਇੱਜ਼ਤ ਕੀ ਕਰੇਗਾ? ਉਹਦੇ ਤੋਂ ਅਸੀਂ ਇੱਜ਼ਤ ਮਾਣ ਦੀ ਕੀ ਆਸ ਰੱਖ ਸਕਦੇ ਹਾਂ? ਪਹਿਲਾਂ ਜ਼ਰੂਰੀ ਹੈ ਆਪਣੇ ਪਰਿਵਾਰਾਂ ਵਿੱਚ ਪਿਆਰ ਪਾਓ, ਆਪਸੀ ਨੇੜਤਾ ਬਣਾਓ। ਤੇ ਉਸ ਵੇਲੇ ਕਹਿਣ ਲੱਗਿਆ ਵੀ ਤੇਰੇ ਜੀਵਨ ਕਰਕੇ ਹੀ ਮੇਰੇ ਤੇ ਇਹ ਕਿਰਪਾ ਹੋਈ ਹੈ।
ਸੁਨਤ ਰਿਸੇ ਬਚ ਊਚ ਉਚਾਰਾ।
ਕਵੀ ਜੀ ਕਹਿੰਦੇ ਐ, ਜਦੋਂ ਬੀਬੀ ਰਜਨੀ ਨੇ ਇਹਨਾਂ ਗੱਲਾਂ ਨੂੰ ਸੁਣਿਆ ਨਾ, ਤੇ ਉਹ ਬਹੁਤ ਗੁੱਸੇ ਵਿੱਚ ਆ ਗਈ।
ਮੁਝ ਹਿਤ ਤੈ ਮੇਰੋ ਪਤ ਮਾਰਾ।
ਤੇ ਗੁਰਮੁਖੋ ਮੰਨਿਆ ਜਾਂਦਾ ਵੀ ਬੀਬੀ ਰਜਨੀ ਜਿਹੜੀ ਹੈ ਨਾ ਬੜੀ ਸੁੰਦਰ ਸੀ, ਕਿਉਂਕਿ ਰਾਜੇ ਦੀ ਬੇਟ ਸੀ ਬੇਟੀ ਸੀ। ਉਹਨੂੰ ਇੰਜ ਲੱਗਿਆ ਵੀ ਇਹ ਜਿਹੜਾ ਮਰਦ ਬੈਠਾ ਨਾ, ਇਹਨੇ ਮੈਨੂੰ ਅਪਣਾਉਣ ਦੇ ਲਈ ਸ਼ਾਇਦ ਮੇਰੇ ਪਤੀ ਨੂੰ ਮਾਰ ਦਿੱਤਾ।
ਕੈਸੈ ਕੁਸ਼ਟ ਜੁਗਤ ਅਸ ਹੋਵਤ।
ਤੇ ਦੱਸਦੀ ਹੈ ਵੀ ਮੇਰਾ ਜਿਹੜਾ ਪਤੀ ਸੀ ਉਹ ਤੇ ਕੋਹੜ ਦੇ ਰੋਗ ਨਾਲ ਪੀੜਤ ਸੀ। ਤੁਹਾਨੂੰ ਪਤਾ ਨਾ ਵੀ ਜਿਸ ਬੰਦੇ ਨੂੰ ਕੋਹੜ ਦਾ ਰੋਗ ਲੱਗ ਜਾਏ, ਉਹਦੇ ਆਪਣੇ ਵੀ ਉਹਦੇ ਤੋਂ ਦੂਰੀ ਬਣਾ ਲੈਂਦੇ ਹੈ। ਇਹ ਤੇ ਗੁਰੂ ਨਾਨਕ ਸਾਹਿਬ ਨੇ ਜਿਹੜੇ ਖੁਦ ਕੋਹੜੀ ਕੋਲ ਚੱਲ ਕੇ ਜਾਂਦੇ ਆ, ਜਾ ਕੇ ਤੰਦਰੁਸਤੀ ਦਿੰਦੇ। ਇਹ ਤੇ ਗੁਰੂ ਨਾਨਕ ਸਾਹਿਬ ਵਰਗਾ ਕੋਈ ਜਿਹੜਾ ਤਰਸ ਕਰਕੇ ਕੋਹੜੀਆਂ ਨੂੰ ਵੀ ਜਾ ਕੇ ਮਿਲਦਾ ਹੈ। ਤੇ ਬੀਬੀ ਰਜਨੀ ਕਹਿਣ ਲੱਗੀ ਵੀ ਮੇਰਾ ਜਿਹੜਾ ਪਤੀ ਸੀ ਨਾ, ਉਹ ਤੇ ਕੋਹੜ ਦੇ ਰੋਗ ਨਾਲ ਗਰਸਿਆ ਸੀ।
ਕਰ ਪਗ ਬਿਨ ਕੇ ਕਰ ਪਗ ਜੋਬਤ।
ਤੇ ਕਹਿਣ ਲੱਗੀ ਵੀ ਮੇਰੇ ਪਤੀ ਦੇ ਜਿਹੜੇ ਹੱਥ ਪੈਰ ਸਨ, ਉਹ ਵੀ ਚੰਗੀ ਤਰ੍ਹਾਂ ਕੰਮ ਨਹੀਂ ਸੀ ਕਰਦੇ।
ਨਹ ਨਿਸ਼ਚੈ ਚਿਤ ਆਵਤ ਮੋਹੀ।
ਇਸ ਕਰਕੇ ਤੇਰੇ ਵੱਲ ਵੇਖ ਕਰਕੇ ਮੈਨੂੰ ਯਕੀਨ ਨਹੀਂ ਆਉਂਦਾ। ਕਈ ਵਾਰ ਸਾਡੇ ਜੀਵਨ ਵਿੱਚ ਵੀ ਇਹ ਚੀਜ਼ਾਂ ਵਾਪਰਦੀਆਂ ਨੇ। ਜਦੋਂ ਅਸੀਂ ਕਿਸੇ ਬਿਮਾਰ ਬੰਦੇ ਨੂੰ ਮਿਲਦੇ ਹਾਂ, ਉਹਦੀ ਕਮਜ਼ੋਰੀ ਵੇਖ ਕੇ, ਉਹਦਾ ਸਰੀਰ ਵੇਖ ਕਰਕੇ ਸਾਨੂੰ ਇੰਝ ਲੱਗਦਾ ਵੀ ਇਹ ਸ਼ਾਇਦ ਬਚੇਗਾ ਨਹੀਂ, ਪਰ ਗੁਰੂ ਦੀ ਕਿਰਪਾ ਨਾਲ, ਮਾਲਕ ਦੀ ਕਿਰਪਾ ਨਾਲ ਉਹਨੂੰ ਅਰੋਗਤਾ ਮਿਲ ਜਾਏ। ਅਸੀਂ ਕਹਿੰਦੇ ਫਲਾਣਿਆ ਤੂੰ ਤੇ ਸਿਆਣ ਵਿੱਚ ਹੀ ਨਹੀਂ ਆਉਂਦਾ, ਤੂੰ ਉਹੀ ਆ ਭਾਈ। ਤੇ ਬੀਬੀ ਰਜਨੀ ਨੇ ਆਖਿਆ ਵੀ ਮੈਨੂੰ ਇਹ ਯਕੀਨ ਨਹੀਂ ਆਉਂਦਾ।
ਪਗ ਕੀ ਸੰਕਾ ਵੈ ਵਿੱਚ ਤੋਹੀ।
ਤੇ ਬੀਬੀ ਰਜਨੀ ਕਹਿੰਦੀ ਮੈਨੂੰ ਤੇਰੇ ਤੇ ਸ਼ੰਕਾ ਵੀ ਤੂੰ ਪਾਪ ਕੀਤਾ, ਸ਼ਾਇਦ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ।
ਜੇ ਕਰ ਮੇਰਾ ਪਤ ਮਰ ਗਇਓ।
ਤੇ ਬੀਬੀ ਰਜਨੀ ਨੇ ਆਖਿਆ ਵੀ ਜੇਕਰ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ।
ਨਹ ਜੀਵਾ ਨਿਜ ਪ੍ਰਾਨਨ ਹੋਇਓ।
ਤੇ ਬੀਬੀ ਰਜਨੀ ਕਹਿੰਦੀ ਮੈਂ ਆਪਣੇ ਪਤੀ ਤੋਂ ਬਿਨਾਂ ਜੀ ਕੇ ਕੀ ਕਰਨਾ, ਮੈਂ ਤੇ ਆਪਣੇ ਪਤੀ ਕਰਕੇ ਜਿਉਂਦੀ ਸੀ ਤੇ ਮੈਂ ਆਪਣੇ ਪਤੀ ਤੋਂ ਬਿਨਾਂ ਜੀ ਕਰਕੇ ਕੀ ਕਰਨਾ। ਹੁਣ ਤੇਰਾ ਮੇਰੇ ਨਾਲ ਵੀ ਕੋਈ ਸੰਬੰਧ ਨਹੀਂ ਹੋ ਸਕਦਾ, ਕਿਉਂਕਿ ਮੈਂ ਵੀ ਆਪਣੇ ਪਤੀ ਦੇ ਨਾਲ ਹੀ ਪ੍ਰਾਣ ਤਿਆਗ ਦੇਵਾਂਗੀ।
ਤੁਹਾਇ ਗਹਾਇ ਆਪ ਮਰ ਜਾਊ।
ਤੇ ਬੀਬੀ ਰਜਨੀ ਨੇ ਆਖਿਆ ਵੀ ਤੈਨੂੰ ਮੈਂ ਫੜਾ ਦਿਆਂਗੀ, ਤੇਰਾ ਪਾਪ ਲੋਕਾਂ ਦੇ ਸਾਹਮਣੇ ਲਿਆਵਾਂਗੇ।
ਨਹਿ ਪਰ ਮੁਰਖ ਅੰਗ ਸੰਗ ਲਾਊ।
ਪਰ ਮੈਂ ਪਰਾਏ ਪੁਰਖ ਨੂੰ ਆਪਣੇ ਸੰਗ ਨਹੀਂ ਲਾਵਾਂਗੀ, ਭਾਵ ਮੈਂ ਪਰਾਏ ਪੁਰਖ ਦੇ ਨਾਲ ਕੋਈ ਨੇੜਤਾ ਨਹੀਂ ਰੱਖਣੀ। ਹੁਣ ਇਹਦੇ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ ਭਾਈ? ਠੀਕ ਹੈ, ਇਤਿਹਾਸ ਮੈਂ ਵੀ ਸੁਣਾ ਦਿੱਤਾ, ਤੁਸੀਂ ਫਿਲਮਾਂ ਵੀ ਵੇਖੀਆਂ ਹੋਣੀਆਂ ਨੇ, ਪਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਹਦੇ ਵਿੱਚ ਸ਼ਾਮਲ ਕਰਕੇ ਤਾਂ ਵੇਖੋ ਵੀ ਬੀਬੀ ਰਜਨੀ ਤੇ ਕਹਿੰਦੀ ਮੈਂ ਪਰਾਏ ਪੁਰਖ ਦਾ ਸੰਗ ਨਹੀਂ ਕਰਨਾ, ਪਰ ਕੀ ਸਾਡੇ ਜੀਵਨ ਦੀ ਇਹ ਮਰਜ਼ਾਦਾ ਰਹੀ? ਸਿੱਖ ਰਹਿਤ ਮਰਜ਼ਾਦਾ ਵਿੱਚ ਲਿਖਿਆ ਵੀ ਪਰਾਇਆ ਗਵਨ ਭੋਗਣਾ ਇਹ ਬਜਰ ਕੁਰਹਿਤ ਹੈ। ਠੀਕ ਹੈ, ਇੱਕ ਟਾਈਮ ਨਿਤਨੇਮ ਨਹੀਂ ਵੀ ਕਰੋਗੇ ਇਹ ਕੋਈ ਵੱਡੀ ਗੱਲ ਨਹੀਂ, ਪਰ ਉੱਥੇ ਲਿਖਿਆ ਵੀ ਪਰਾਇਆ ਗਵਨ ਭੋਗਣਾ ਭਾਵ ਇਸਤਰੀ ਨੂੰ ਪਰਾਏ ਮਰਦ ਦਾ ਸੰਗ ਕਰਨਾ, ਮਰਦ ਨੂੰ ਪਰਾਈ ਇਸਤਰੀ ਦਾ ਸੰਗ ਕਰਨਾ, ਇਹ ਬਹੁਤ ਵੱਡਾ ਬਜਰ ਪਾਪ ਹੈ। ਪਰ ਕਿੰਨੇ ਕੁ ਨੇ ਭਾਈ ਜਿਹੜੇ ਇਸ ਪਾਪ ਤੋਂ ਬਚੇ ਹੈ, ਜਿਹੜੇ ਦਾਅਵੇ ਨਾਲ ਇਹ ਗੱਲ ਕਹਿ ਸਕਦੇ ਵੀ ਅਸੀਂ ਇਸ ਪਾਪ ਤੋਂ ਬਚੇ ਹਾਂ, ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਨਾ ਵੀ ਸਮਾਜ ਦੀਆਂ ਬਹੁਤੀਆਂ ਲੜਾਈਆਂ ਦਾ ਜੜ ਇਹ ਚੀਜ਼ ਹੈ, ਇਹ ਚੀਜ਼ ਹੈ, ਪਰ ਅਸੀਂ ਇਹਨਾਂ ਚੀਜ਼ਾਂ ਵਿੱਚੋਂ ਨਿਕਲ ਨਹੀਂ ਪਾਏ। ਇੱਦਾਂ ਹੀ ਹੋ ਗਿਆ ਨਾ ਸਾਰਾ ਕੁਝ। ਸੋ ਇਸ ਕਰਕੇ ਬੀਬੀ ਰਜਨੀ ਕਹਿੰਦੀ ਆ ਵੀ ਮੈਂ ਪਰਾਏ ਮਰਦ ਦਾ ਸੰਗ ਨਹੀਂ ਕਰਨਾ।
ਇਤ ਆਦਿਕ ਉੱਚੈ ਬਚ ਟੇਰਤ।
ਕਹਿੰਦੇ ਇਸ ਤਰ੍ਹਾਂ ਬੀਬੀ ਰਜਨੀ ਨੇ ਜਦੋਂ ਉੱਚੀ ਆਵਾਜ਼ ਵਿੱਚ ਇਹ ਸ਼ਬਦ ਕਹੇ, ਮੈਂ ਤੇ ਉਹਨਾਂ ਲੋਕਾਂ ਨੂੰ ਵੀ ਕਹਾਂਗਾ ਵੀ ਜਿਨ੍ਹਾਂ ਨੇ ਫਿਲਮ ਬਣਾਈ ਹੈ ਵੀ ਠੀਕ ਹੈ ਚਲੋ ਬਣਾ ਦਿੱਤੀ ਤੁਸੀਂ, ਚਲੋ ਹੋ ਸਕਦਾ ਵੀ ਤੁਹਾਡੀ ਭਾਵਨਾ ਚੰਗੀ ਹੋਵੇ, ਵੈਸੇ ਤਾਂ ਤੁਹਾਨੂੰ ਪਤਾ ਬਿਜ਼ਨਸ ਲਈ ਬਿਜ਼ਨਸ ਲਈ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਕੀ ਬੀਬੀ ਰਜਨੀ ਵਰਗਾ ਜੀਵਨ ਹੈ ਤੁਹਾਡਾ? ਕੀ ਉੱਦਾਂ ਦੇ ਤੁਹਾਡੇ ਕਿਰਦਾਰ ਹਨ? ਕੀ ਬੀਬੀ ਰਜਨੀ ਵਰਗਾ ਸਿਦਕ ਹੈ ਤੁਹਾਡੇ ਜੀਵਨ ਵਿੱਚ, ਜਾਂ ਤੁਸੀਂ ਸਿਰਫ ਪੈਸਿਆਂ ਦੇ ਲਈ ਇਹ ਕੰਮ ਕਰਦੇ ਹੋ? ਹੁਣ ਕਈ ਇੱਦਾਂ ਨੇ ਨਾ, ਜਦੋਂ ਕੋਈ ਫਿਲਮ ਬਣਾਉਣੀ ਹੈ ਦਾੜ੍ਹੀਆਂ ਵੀ ਰੱਖ ਲੈਂਦੇ ਹੈ, ਦਸਤਾਰਾਂ ਵੀ ਸਜਾ ਲੈਂਦੇ ਹੈ, ਅਤੇ ਚਾਰ ਦਿਨਾਂ ਬਾਅਦ ਉਹ ਦਾੜ੍ਹੀਆਂ ਵੀ ਕਟਾ ਦਿੰਦੇ ਆ ਅਤੇ ਦਸਤਾਰਾਂ ਵੀ ਲਾਹ ਦਿੰਦੇ ਆ। ਭਾਈ ਦੱਸੋ, ਹਜੇ ਇੱਕ ਮੰਤਰੀ ਦੀ ਵੀਡੀਓ ਵੀ ਚੱਲਦੀ ਸੀ, ਕਿਉਂ ਸਾਡੇ ਵਾਲੇ ਕਿਹੜਾ ਵੇਖਦੇ ਆ, ਜਿਹੜਾ ਮਰਜ਼ੀ ਆਉਂਦਾ ਉਹਦੇ ਸਿਰ 'ਤੇ ਦਸਤਾਰ ਰੱਖ ਦਿੰਦੇ ਆ, ਅਗਲਾ ਉਹਨੂੰ ਦੋ ਮਿੰਟ ਵੀ ਨਹੀਂ ਰੱਖਦਾ ਅਤੇ ਲਾਹ ਕੇ ਸੁੱਟ ਦਿੰਦਾ। ਜਿਹਨੂੰ ਪਤਾ ਹੀ ਨਹੀਂ ਵੀ ਦਸਤਾਰ ਦੀ ਕੀਮਤ ਕੀ ਹੈ, ਦਸਤਾਰ ਕਿਉਂ ਕਿਉਂ ਸਿਰ 'ਤੇ ਬੰਨ੍ਹੀ ਜਾਂਦੀ ਹੈ, ਇਹ ਦਸਤਾਰ ਸਾਨੂੰ ਕਿਵੇਂ ਮਿਲੀ ਹੈ, ਇਸ ਦਸਤਾਰ ਦੇ ਬਦਲੇ ਸਾਡੇ ਪੁਰਖਿਆਂ ਨੇ ਤੇ ਆਪਣੇ ਜੀਵਨ ਲਾ ਦਿੱਤੇ, ਆਪਣਾ ਆਪ ਨਿਛਾਵਰ ਕਰ ਦਿੱਤਾ। ਅਸੀਂ ਇਹਨੂੰ ਚਾਰ ਗੱਜ ਦਾ ਕੱਪੜਾ ਸਮਝ ਲਿਆ ਵੀ ਜਿਹਦੇ ਮਰਜ਼ੀ ਬੰਨ੍ਹ ਦਿਓ, ਜਿਹੜਾ ਮਰਜ਼ੀ ਇਹਨੂੰ ਪੈਰਾਂ ਥੱਲੇ ਰੋਲ ਦੇ, ਜਿਹੜਾ ਮਰਜ਼ੀ ਇਹਨੂੰ ਲਾਹ ਦੇ। ਹੁਣ ਤੇ ਗੁਰਦੁਆਰਿਆਂ ਵਿੱਚ ਦਸਤਾਰਾਂ ਲਾਹੀਆਂ ਜਾਂਦੀਆਂ ਗੋਲਕਾਂ ਖਾਤਰ। ਮੈਨੂੰ ਮਾਫ ਕਰਿਓ, ਦੂਜਿਆਂ ਨੂੰ ਅਸੀਂ ਦੋਸ਼ ਕੀ ਦੇਈਏ ਤੇ ਸਾਡੇ 'ਤੇ ਸਜ਼ਾ ਵੀ ਕੋਈ ਨਹੀਂ, ਸਾਡੇ 'ਤੇ ਕਾਨੂੰਨ ਵੀ ਕੋਈ ਨਹੀਂ। ਕੈਨੇਡਾ ਵਰਗੇ ਦੇਸ਼ਾਂ ਵਿੱਚ ਦਸ ਸਾਲ ਦੀ ਸਜ਼ਾ ਜੇ ਕਿਸੇ ਦੀ ਕੋਈ ਦਸਤਾਰ ਲਾਹੇਗਾ, ਪਰ ਸਾਡੇ 'ਤੇ ਆਪਣੀ ਲਾਹ ਰਹੇ ਆ ਭਾਈ।
ਚੌਧਰ ਪੁਣੇ ਲਈ, ਉਹ ਵੀ ਗੁਰੂ ਦੀ ਹਜ਼ੂਰੀ ਵਿੱਚ। ਜਿਹੜਾ ਗੁਰੂ ਸਾਡੀ ਪੱਤ ਢੱਕਦਾ ਹੈ, ਜਿਸ ਗੁਰੂ ਨੇ ਸਾਨੂੰ ਇਹ ਦਾਤਾਂ ਦਿੱਤੀਆਂ, ਉਸ ਗੁਰੂ ਦੀ ਹਜ਼ੂਰੀ ਵਿੱਚ ਦਸਤਾਰਾਂ ਲਾਹੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਈ ਸਾਡੇ ਲੋਕ ਇੰਨੇ ਨੀਵੇਂ ਗਿਰ ਜਾਂਦੇ ਆ ਵੀ ਪ੍ਰਚਾਰਕਾਂ ਦੀਆਂ ਦਸਤਾਰਾਂ ਵੀ ਲਾਹ ਦਿੰਦੇ ਆ। ਠੀਕ ਹੈ, ਤੁਹਾਡੀ ਵਿਚਾਰ ਨਹੀਂ ਮਿਲਦੀ ਜਾਂ ਮੈਂ ਕੋਈ ਗੱਲ ਗਲਤ ਕਹਿ ਦਿੱਤੀ ਤਾਂ ਤੁਹਾਡੇ ਕੋਲ ਰਾਈਟ ਆ ਵੀ ਤੁਸੀਂ ਮੈਨੂੰ ਬਹਿ ਕੇ ਪੁੱਛ ਸਕਦੇ ਹੋ, ਮੈਂ ਤੁਹਾਨੂੰ ਜਵਾਬ ਦੇ ਆ ਤੇ ਮੈਂ ਤੁਹਾਨੂੰ ਕਨਵਿੰਸ ਕਰਾਵਾਂਗਾ। ਪਰ ਇਹ ਥੋੜ੍ਹੀ ਹੈ ਵੀ ਤੁਸੀਂ ਮੇਰੇ ਗਲ ਆ ਕੇ ਪਵੋ। ਕਿੰਨੇ ਪ੍ਰਚਾਰਕ ਨੇ ਜਿਨ੍ਹਾਂ ਤੇ ਸੱਚ ਕਰਕੇ ਹਮਲੇ ਹੋਏ, ਜਿਨ੍ਹਾਂ ਦੀਆਂ ਦਸਤਾਰਾਂ ਲਾਹ ਕੇ ਸਾਡੇ ਆਪਣਿਆਂ ਨੇ ਪੈਰਾਂ ਵਿੱਚ ਰੋਲ ਦਿੱਤੀਆਂ, ਪਰ ਉਹਨਾਂ ਲੋਕਾਂ ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਇਸ ਵਿਸ਼ੇ ਵੱਲ ਜਾਣਾ ਨਹੀਂ ਚਾਹੁੰਦਾ ਕਿਉਂਕਿ ਡਰ ਜਿਹਾ ਲੱਗਦਾ ਵੀ ਕਈ ਲੋਕ ਫਿਰ ਤੋੜ ਮਰੋੜ ਕੇ ਵਿੱਚ ਹੀ ਬੈਠੇ ਹੁੰਦੇ ਆ ਨਾ, ਛਿਦਰ ਲੱਭਣਾ ਚਾਹੁੰਦੇ ਹੁੰਦੇ ਆ। ਫਿਰ ਵੀ ਦੇਖੋ ਜੀ ਗੋਬਿੰਦ ਸਿੰਘ ਤੇ ਆਹ ਗੱਲ ਕਹਿ ਰਹੇ ਆ। ਫਿਰ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਕੁੜਿਆਰੀ ਰੱਜੈ ਕੂੜ ਜਿਉ ਬਿਸ਼ਟਾਂ ਕਾਗ ਖਾਵੀ। ਨਿੰਦਕਾਂ ਦਾ ਕੰਮ ਹੀ ਇਹ। ਪਰ ਮੈਂ ਤੇ ਤਾਂ ਬੇਨਤੀ ਕਰ ਰਿਹਾ ਵੀ ਦੂਜਿਆਂ ਨੂੰ ਅਸੀਂ ਦੋਸ਼ ਕੀ ਦੇਈਏ, ਉਹ ਸਾਡੀਆਂ ਤੇ ਆਪਣਿਆਂ ਨੇ ਦਸਤਾਰੀਆਂ ਰੋਲ ਦਿੱਤੀਆਂ, ਅਸੀਂ ਤੇ ਆਪ ਹੀ ਦਸਤਾਰਾਂ ਲਾਹ ਕੇ ਪੈਰਾਂ ਵਿੱਚ ਰੱਖ ਦਿੱਤੀਆਂ, ਅਸੀਂ ਤੇ ਆਪ ਇੱਕ ਦੂਜੇ ਦੀਆਂ ਦਸਤਾਰਾਂ ਲਾਹੁਣ ਤੇ ਲੱਗੇ ਹੋਏ ਹਾਂ। ਦੁਨੀਆ ਵਿੱਚ ਸਾਡਾ ਕੀ ਜਲੂਸ ਨਿਕਲ ਰਿਹਾ। ਸੋ ਇੱਦਾਂ ਨਹੀਂ ਹੋਣਾ ਚਾਹੀਦਾ, ਬਹਿ ਕੇ ਆਪਾਂ ਵਿਚਾਰ ਕਰੀਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਭ ਵਸਾਏ। ਪੁੱਛ ਲਓ ਭਾਈ ਸਾਹਿਬ, ਆਹ ਗੱਲ ਤੁਸੀਂ ਕਿਉਂ ਕਹੀ ਹੈ, ਕਿੱਥੋਂ ਕਹੀ ਹੈ, ਅਸੀਂ ਤੁਹਾਡੇ ਤੋਂ ਸਪਸ਼ਟੀਕਰਨ ਚਾਹੁੰਦੇ ਹਾਂ। ਬਹਿ ਕੇ ਵਿਚਾਰ ਕਰੋ। ਇਹ ਥੋੜ੍ਹੀ ਵੀ ਆਪਾਂ ਇੱਕ ਦੂਜੇ ਦੀਆਂ ਦਸਤਾਰਾਂ ਲਾਹੀਏ, ਇੱਕ ਦੂਜੇ ਦੇ ਕਕਾਰਾਂ ਦੀ ਬੇਅਦਬੀ ਕਰੀਏ। ਕਿੰਨੀਆਂ ਵੀਡੀਓ ਸਾਹਮਣੇ ਆਉਂਦੀਆਂ ਤੇ ਪੂਰੀ ਦੁਨੀਆ ਵਿੱਚ ਸਿੱਖ ਕੌਮ ਦਾ ਕੀ ਜਲੂਸ ਨਿਕਲਦਾ। ਉਹ ਜਿਨ੍ਹਾਂ ਦਾ ਗੁਰੂ ਗਿਆਨ ਹੈ, ਜਿਨ੍ਹਾਂ ਨੂੰ ਮਹਾਰਾਜ ਨੇ ਇੰਨੀ ਉੱਚੀ ਮੱਤ ਦਿੱਤੀ, ਉਹ ਗੁਰੂ ਦੀ ਹਜ਼ੂਰੀ ਵਿੱਚ ਵੀ ਲੜਾਈਆਂ ਝਗੜੇ ਕਰਦੇ। ਉਹ ਗੁਰੂ ਦੀ ਹਜ਼ੂਰੀ।